ਸਰਬੱਤ ਦੇ ਭਲੇ ਦੀ, ਹੈ ਨਾ, ਵੀ ਸਰਬੱਤ ਸਾਰਿਆਂ ਲਈ ਮੰਗਣਾ ਅਸਲ 'ਚ। ਇਹ ਗੱਲ ਦੀ ਸਮਝ ਹੈ ਨਹੀਂ ਸੀ, ਕਿਤੇ ਨਾ ਕਿਤੇ ਆਪਦੇ ਲਈ ਅਰਦਾਸ ਕਰਦੇ ਰਹਿੰਦੇ ਸੀਗੇ। ਨਵੇਂ ਆਉਣ, ਹੋਰ ਵਧੇ ਮਾਹੌਲ ਅੱਗੇ ਹੋਵੇ, ਜਿਵੇਂ ਸਾਡੇ ਵਰਗੇ ਆਏ, ਅਤੇ ਉੱਦਾਂ ਦਾ ਮਾਹੌਲ ਆ ਬਾਈ ਦਾ ਵੀ ਐਨਰਜੀ ਬਹੁਤ ਰਹਿੰਦੀ ਹੈ, ਪੋਜ਼ੀਟਿਵ ਮਾਹੌਲ ਰਹਿੰਦਾ, ਕਿਸੇ ਦੀ ਨਿੰਦਿਆ ਨਹੀਂ, ਕਿਸੇ ਦੀ ਚੁਗਲੀ ਨਹੀਂ,
ਜੀ। ਹਾਂ। ਹੂੰ।
ਕੰਮ ਦੀਆਂ ਹੀ ਗੱਲਾਂ ਹੋਣੀਆਂ, ਫਿਲਮਾਂ ਦੀਆਂ ਹੀ ਗੱਲਾਂ ਹੋਣੀਆਂ। ਪ੍ਰਿੰਸ ਆਹ ਦੇਖ ਲਈ ਫਿਲਮ? ਨਹੀਂ ਬਈ, ਉਹ ਜਾ ਯਾਰ ਦੇਖ, ਹੈ ਨਾ। ਉਹ ਜਿਹੜਾ ਵੀ ਬਹੁਤ ਚੀਜ਼ਾਂ ਜਿਹੜੀਆਂ ਕਈ ਵਾਰੀ ਬਾਈ ਨੂੰ ਹੁਣ ਐਂ ਕਰਕੇ ਵੀ ਉਹਨਾਂ ਨੇ ਤਾਂ ਵੀ ਆ ਗਈ ਨਾਲ ਦੀ ਨਾਲ ਦੇਖ ਲੈਣੀ। ਜਿਵੇਂ ਵਿਸ਼ਾਲੀ ਜਾਂ ਸੁੱਖੀ, ਸੁੱਖੀ ਪੱਗ ਬੰਨ੍ਹਦਾ ਸੀ ਮੇਰੇ, ਅਤੇ ਉੱਥੇ ਗੱਲਬਾਤ ਹੁੰਦੀ, ਜਾਂ ਜਿੰਨੇ ਜਣੇ ਸੀਗੇ ਕਹਿੰਦੇ ਵੀ ਉਹ ਵੀ ਅਸੀਂ ਤਾਂ ਉੱਥੇ ਮੇਕਅਪ ਵਾਲੇ ਮੁੰਡੇ, ਭਾਈ ਸਾਡਾ ਵੀ ਰੋਣ ਨਿਕਲ ਗਿਆ ਉਹ। ਅਤੇ ਹੁਣ ਦੇਖਦੇ ਹਾਂ ਉਹ ਕਿੰਨਾ ਕੁ ਫਿਲਮ ਆਉਣ ਤੋਂ ਬਾਅਦ ਪਤਾ ਲੱਗਣਾ ਵੀ ਕਿੰਨਾ ਕੁ ਵਧੀਆ ਕੀਤਾ।
Gabruu ਟੀਵੀ ਦੇਖ ਰਹੇ ਸਾਰੇ ਹੀ ਦਰਸ਼ਕਾਂ ਨੂੰ ਮੇਰੇ ਯਾਨੀ ਸਿਮਰਨ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਦੋਸਤੋ, ਜਿਵੇਂ ਕਿ ਤੁਹਾਨੂੰ ਸਭ ਨੂੰ ਪਤਾ ਹੈ ਕਿ 13 ਸਤੰਬਰ ਨੂੰ ਫਿਲਮ ਆ ਰਹੀ ਹੈ ਅਰਦਾਸ ਸਰਬੱਤ ਦੇ ਭਲੇ ਦੀ। ਸੋ ਮੇਰੇ ਨਾਲ ਹੈ ਜੀ ਪ੍ਰਿੰਸ ਕੰਵਲਜੀਤ ਜੀ, ਉਹਨਾਂ ਦਾ ਸਵਾਗਤ ਕਰਦੇ ਆ ਤੇ ਗੱਲਬਾਤ ਦਾ ਸਿਲਸਿਲਾ ਅੱਗੇ ਤੋਰਦੇ ਆ। ਸਤਿ ਸ਼੍ਰੀ ਅਕਾਲ ਸਰ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਸਰ, ਫਿਲਮ ਦਾ ਇਸ ਵਾਰ ਜਿਹੜਾ ਹੈ ਤੁਸੀਂ ਪਾਰਟ ਬਣ ਰਹੇ ਹੋ, ਇਹ ਇੱਕ ਨਵੀਂ ਚੀਜ਼ ਹੈ ਐਂਡ ਇੱਕ ਨਵੇਂ ਕਿਰਦਾਰ ਦੇ ਨਾਲ ਤੁਸੀਂ ਆ ਰਹੇ ਹੋ, ਕਿਉਂਕਿ ਇਸ ਤੋਂ ਪਹਿਲਾਂ ਤੁਹਾਨੂੰ ਐਕਸ਼ਨ ਫਿਲਮਾਂ ਦੇ ਵਿੱਚ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਸੋ ਲੱਗਾ ਕਿ ਇਹ ਇੱਕ ਵਧੀਆ ਟਾਈਮ ਹੈ ਕਿ ਉਸ ਚੀਜ਼ ਨੂੰ ਬ੍ਰੇਕ ਕਰਕੇ ਹੁਣ ਆਪਣੇ ਫੈਨਸ ਨੂੰ ਸਰਪ੍ਰਾਈਜ਼ ਕੀਤਾ ਜਾਵੇ?
ਨਹੀਂ, ਅਸਲ 'ਚ ਇਹ ਹੈ ਵੀ ਇੱਕ ਚੀਜ਼ ਜਦੋਂ ਚੱਲਦੀ ਹੈ ਤਾਂ ਫਿਰ ਬੰਦਾ ਉਹੀ ਜ਼ਿਆਦਾ ਕਰਦਾ ਰਹਿੰਦਾ, ਔਰ ਜੇ ਮੇਕਰ ਹੈ ਜਿਹੜਾ ਉਹ ਵੀ ਉਵੇਂ ਹੀ ਲੱਭਦਾ ਵੀ ਯਾਰ ਉੱਦਾਂ ਦੀ ਕਹਾਣੀ ਹੋਵੇ।
ਜੀ।
ਪਰ ਗਿੱਪੀ ਬਾਈ ਜੀ ਦਾ ਇਹ ਹੈ ਵੀ ਉਹ ਐਕਸਪੈਰੀਮੈਂਟ ਕਰਦੇ ਰਹਿੰਦੇ ਆ, ਆਪਦੇ 'ਤੇ ਵੀ ਦੂਜਿਆਂ 'ਤੇ ਵੀ।
ਹੂੰ।
ਹੁਣ ਜਦੋਂ ਕਰੀ ਜਾਂਦੇ ਸੀ ਤਾਂ ਮੈਨੂੰ ਬਾਈ ਕਹਿੰਦੇ ਤੇਰੇ ਤੋਂ ਐਤਕੀਂ ਐਂ ਕਰਾਉਣਾ।
ਹੂੰ।
ਮੈਂ ਕਿਹਾ ਜੀ ਠੀਕ ਹੈ, ਕੋਈ ਗੱਲ ਨਹੀਂ। ਜਦੋਂ ਮੈਨੂੰ ਸੁਣਾਇਆ ਫਿਰ ਮੈਨੂੰ ਲੱਗਿਆ ਵੀ ਹਾਂ ਵਾਕਈ ਔਰ ਚੇਂਜ ਹੈ, ਔਰ ਜੋ ਇਮੋਸ਼ਨ ਵਾਲੀ ਚੀਜ਼ ਅਸੀਂ ਭਾਲਦੇ ਹੁੰਦੇ ਹਾਂ, ਜਿਹੜੇ ਅਸੀਂ ਥੀਏਟਰ ਆਰਟਿਸਟ ਜਿਨ੍ਹਾਂ ਨੂੰ ਹੁੰਦਾ ਵੀ ਯਾਰ ਥੋੜ੍ਹਾ ਇਮੋਸ਼ਨਲ ਮਾਹੌਲ ਔਰ ਖੁਸ਼ੀ ਵਾਲਾ ਵੀ, ਦੂਜਾ ਵੀ, ਹਰ ਚੀਜ਼ ਜਿਹੜੀ ਜਿਹਦੇ 'ਚ ਤੁਹਾਨੂੰ ਆਪਾਂ ਕਹਿ ਦਿੰਦੇ ਹਾਂ ਵੀ ਜਿਹਦਾ ਸਵਾਦ ਅਲੱਗ ਹੀ ਹੁੰਦਾ।
ਹੂੰ ਹੂੰ ਜੀ। ਜੀ।
ਅਤੇ ਮੈਨੂੰ ਇਹ ਲੱਗਿਆ ਵੀ ਯਾਰ ਹਾਂ ਇਹਦੇ 'ਚ ਉਹ ਚੀਜ਼ ਹੈਗੀ ਹੈ। ਅਤੇ ਬਾਈ ਕਹਿੰਦੇ ਨਹੀਂ, ਇਹਦੇ 'ਚ ਤੈਨੂੰ ਵੀ ਤੇਰਾ ਇਹ ਯਾਦ ਰਹਿਣ, ਚਾਹੇ ਪੰਮਾ ਚਾਹੇ ਦੂਜੀਆਂ ਚੇਤਾ ਸਿੰਘ ਜਿਹੜੀਆਂ ਵੀ ਕੀਤੀਆਂ, ਪਰ ਇਹ ਤੇਰਾ ਬਿਲਕੁਲ ਹੀ ਅੱਡ ਹੋਊਗਾ।
ਜੀ। ਸੋ
ਅਤੇ ਉਹ ਵਾਕਈ ਮੈਨੂੰ ਲੱਗਿਆ ਵੀ ਹਾਂ ਇਹ ਅੱਡ ਹੈ।
ਜੀ, ਤੇ ਸਾਨੂੰ ਵੀ ਲੱਗਾ ਕਿਉਂਕਿ ਜਦੋਂ ਇੱਕ ਝਲਕ ਆ ਰਹੀ ਹੈ, ਫਿਲਹਾਲ ਜ਼ਿਆਦਾ ਤਾਂ ਨਹੀਂ ਉਹਨਾਂ ਨੇ ਵੀ ਰਿਵੀਲ ਕੀਤਾ, ਤਾਂ ਸਾਰੇ ਹੀ ਐਕਸਾਈਟਿਡ ਨੇ। ਪਰ ਤੁਹਾਡੀ ਟੀਮ ਦੇ ਨਾਲ ਜਦੋਂ ਅਸੀਂ ਗੱਲ ਕੀਤੀ ਤਾਂ ਸਾਨੂੰ ਬਹੁਤਿਆਂ ਨੇ ਇਹ ਦੱਸਿਆ ਕਿ ਇੱਕ ਸੀਨ ਇਸ ਤਰ੍ਹਾਂ ਦਾ ਸੀ ਕਿ ਜਦੋਂ ਤੁਸੀਂ ਪਰਫੋਰਮ ਕਰ ਰਹੇ ਸੀ ਤਾਂ ਤੁਸੀਂ ਇੰਨਾ ਮਤਲਬ ਇਮੋਸ਼ਨਸ ਦੇ ਵਿੱਚ ਬਹਿ ਕੇ ਕੀਤਾ ਕਿ ਸੈੱਟ 'ਤੇ ਜਿੰਨੇ ਵੀ ਮੌਜੂਦ ਸੀਗੇ ਉਹ ਸਾਰੇ ਰੋਣ ਲੱਗ ਗਏ, ਸਾਰਿਆਂ ਦੀਆਂ ਅੱਖਾਂ ਭਰ ਆਈਆਂ।
ਹਾਂ, ਉਹ ਇਹ ਅਸਲ 'ਚ ਇਸ ਕਰੈਕਟਰ ਬਾਰੇ ਮੇਰੇ ਤੋਂ ਜ਼ਿਆਦਾ ਗੱਲ ਹੁੰਦੀ ਨਹੀਂ, ਅਤੇ ਅਸੀਂ ਐਂ ਹੁੰਦਾ ਸੀਗਾ ਵੀ ਉੱਥੇ ਹੋਇਆ ਉਹ ਸੀਨ ਕਰਦੇ ਸੀ ਅਸੀਂ, ਅਤੇ ਆਪ ਵੀ ਮੈਂ ਵੀ ਉਹ ਵਹਾਅ ਜਿਹੜਾ ਸੀ ਉਹਦੇ 'ਚ ਬਹਿ ਗਿਆ ਅਤੇ ਦੱਸਦੇ ਹੀ ਆ, ਮੈਨੂੰ ਉਦੋਂ ਤਾਂ ਨਹੀਂ ਪਤਾ ਲੱਗਿਆ।
ਜੀ।
ਅਤੇ ਕਹਿੰਦੇ ਵੀ ਹਾਂ ਉਹ ਵੀ ਜਿਵੇਂ ਵਿਸ਼ਾਲੀ ਜਾਂ ਸੁੱਖੀ ਪੱਗ ਬੰਨ੍ਹਦਾ ਸੀ ਮੇਰੇ, ਅਤੇ ਉੱਥੇ ਗੱਲਬਾਤ ਹੁੰਦੀ ਜਾਂ ਜਿੰਨੇ ਜਣੇ ਸੀਗੇ ਕਹਿੰਦੇ ਵੀ ਉਹ ਵੀ ਅਸੀਂ ਤਾਂ ਉੱਥੇ ਮੇਕਅਪ ਵਾਲੇ ਮੁੰਡੇ ਭਾਈ ਸਾਡਾ ਵੀ ਰੋਣ ਨਿਕਲ ਗਿਆ ਉਹ। ਅਤੇ ਹੁਣ ਦੇਖਦੇ ਹਾਂ ਉਹ ਕਿੰਨਾ ਕੁ ਫਿਲਮ ਆਉਣ ਤੋਂ ਬਾਅਦ ਪਤਾ ਲੱਗਣਾ ਵੀ ਕਿੰਨਾ ਕੁ ਵਧੀਆ ਕੀਤਾ।
ਨਹੀਂ, ਚਲੋ ਵਧੀਆ ਹੀ ਹੋਏਗਾ ਕਿਉਂਕਿ ਤੁਹਾਡੇ ਫੈਨਸ ਨੂੰ ਬਹੁਤ ਜ਼ਿਆਦਾ ਉਮੀਦਾਂ ਨੇ। ਸਰ, ਇੱਕ ਚੀਜ਼ ਇਹ ਹੈ, ਜਿਵੇਂ ਤੁਸੀਂ ਹੁਣੇ ਜ਼ਿਕਰ ਵੀ ਕੀਤਾ ਕਿ ਥੀਏਟਰ ਵਾਲਿਆਂ ਨੂੰ ਇਹ ਚੀਜ਼ ਹੁੰਦੀ ਹੈ, ਥੀਏਟਰ ਵਾਲਿਆਂ ਨੂੰ ਇਹ ਹੁੰਦਾ ਕਿ ਜਦੋਂ ਵੀ ਅਸੀਂ ਕੋਈ ਕਰੈਕਟਰ ਕਰੀਏ ਤਾਂ ਸਾਨੂੰ ਭੁੱਲ ਜਾਣ ਜਦੋਂ ਵੀ ਅਸੀਂ ਪਰਫੋਰਮ ਕਰੀਏ, ਤਾਂ ਕਿਹੜੇ ਕਿਹੜੇ ਕਰੈਕਟਰ ਦੇ ਵਿੱਚ ਤੁਹਾਨੂੰ ਇਹ ਚੀਜ਼ ਲੱਗੀ ਕਿ ਲੋਕਾਂ ਨੂੰ ਮੈਂ ਨਹੀਂ ਯਾਦ ਰਿਹਾ, ਪ੍ਰਿੰਸ ਨਹੀਂ ਯਾਦ ਰਿਹਾ, ਮੇਰਾ ਕਰੈਕਟਰ ਯਾਦ ਰਿਹਾ?
ਸਭ ਤੋਂ ਵੱਡੀ ਉਦਾਹਰਨ ਤਾਂ ਪੰਮਾ ਹੀ ਹੈ।
ਜੀ।
ਫਿਰ ਅਸੀਂ ਚੇਤਾ ਸਿੰਘ ਕੀਤੀ ਤਾਂ ਉਹਦਾ ਉੱਦਾਂ ਦਾ ਉਹਦਾ ਕਰੈਕਟਰ ਸੀ, ਅਤੇ ਫਿਰ ਜਦੋਂ ਛਿੰਦਾ ਛਿੰਦਾ ਨੋ ਪਾਪਾ ਕੀਤੀ ਉਹਦੇ 'ਚ ਉਹ ਬਿਲਕੁਲ ਅਲੱਗ ਸੀ।
ਹਾਂਜੀ। ਹਾਂਜੀ।
ਫਿਰ ਜਦੋਂ ਪੰਛੀ ਕੀਤੀ,
ਹਾਂ, ਪੰਛੀ ਦੇ ਵਿੱਚ ਵੀ ਬਿਲਕੁਲ।
ਪੰਛੀ ਦਾ ਆਪਦਾ ਅੱਡ, ਹੁਣ ਇਹ ਅਰਦਾਸ ਕੀਤੀ ਹੈ ਅਤੇ ਇਹਦੇ 'ਚ ਵੀ ਆਪਾਂ ਨੂੰ ਐਂ ਲੱਗਣਾ ਨਹੀਂ ਗਾ ਵੀ ਇਹਦੇ 'ਚ ਨਾ ਪੰਮਾ, ਨਾ ਪੰਛੀ, ਨਾ ਚੇਤਾ, ਨਾ ਪ੍ਰਿੰਸਾ, ਇਹ ਸਾਧੂ ਹੈ, ਸਾਧੂ ਹੀ ਲੱਗੇ।
ਹਾਂਜੀ।
ਕੋਸ਼ਿਸ਼ ਇਹ ਰਹਿੰਦੀ ਹੈ, ਬਾਕੀ ਤਾਂ ਵੀ ਆਡੀਅੰਸ ਦੇਖ ਕੇ ਉਹ ਦੱਸਦੀ ਆ ਵੀ ਆਡੀਅੰਸ ਹੀ ਤੁਹਾਨੂੰ ਜਿਹੜੇ ਪਿਆਰ ਕਰਦੇ ਆ ਉਹੀ ਤੁਹਾਨੂੰ ਦੱਸਦੇ ਵੀ ਇਹ ਰਾਈਟ ਹੈ ਕਿ ਰੋਂਗ ਹੈ।
ਜੀ। ਅਕਸਰ ਨਾ ਅਸੀਂ ਕਹਿੰਦੇ ਹਾਂ ਕਿ ਅਰਦਾਸ ਅਸੀਂ ਸੁੱਖ 'ਚ ਵੀ ਕਰਦੇ ਹਾਂ ਅਤੇ ਦੁੱਖ 'ਚ ਵੀ ਕਰਦੇ ਹਾਂ, ਪਰ ਕਿਤੇ ਨਾ ਕਿਤੇ ਕਈ ਵਾਰ ਹੁੰਦਾ ਕਿ ਸੁੱਖ 'ਚ ਅਸੀਂ ਨਾ ਭੁੱਲ ਜਾਂਦੇ ਹਾਂ, ਹੈ ਨਾ?
ਬਿਲਕੁਲ ਬਿਲਕੁਲ।
ਤਾਂ ਤੁਸੀਂ ਆਪਦੇ ਵੇਲੇ ਦੀ, ਜੇ ਤੁਸੀਂ ਆਪਦੇ ਵੇਲੇ ਦੀ ਗੱਲ ਕਰੋ, ਇੱਕ ਟਾਈਮ ਉਹ ਸੀਗਾ ਜਦੋਂ ਤੁਸੀਂ ਬਹੁਤ ਜ਼ਿਆਦਾ ਸਟਰਗਲ ਕਰ ਰਹੇ ਸੀਗੇ, ਹੈ ਨਾ? ਫਿਰ ਇੱਕ ਯੂ ਟਰਨ ਆਇਆ ਤੁਹਾਡੀ ਲਾਈਫ 'ਚ ਕਿ ਹਰ ਕੋਈ ਤੁਹਾਨੂੰ ਜਾਣਨ ਲੱਗਾ। ਸੋ ਉਹ ਟਾਈਮ ਦੇ ਵਿੱਚ ਅਰਦਾਸ ਅਤੇ ਅੱਜ ਦੀ ਅਰਦਾਸ ਦੇ ਵਿੱਚ ਕੀ ਫਰਕ ਲੱਗਦਾ?
ਨਹੀਂ, ਅਰਦਾਸ ਦੇ ਵਿੱਚ ਫਰਕ ਤਾਂ ਨਹੀਂ ਹੁੰਦਾ ਕੁਛ ਵੀ। ਸਟਰਗਲ ਜਾਂ ਮੈਨੂੰ ਹੁੰਦਾ ਵੀ ਮਿਹਨਤ ਕਰਦੇ ਰਹੇ ਹਾਂ ਅਤੇ ਪਹਿਲਾਂ ਵੀ ਮਿਹਨਤ ਕਰਦੇ ਸੀ, ਹੁਣ ਵੀ ਮਿਹਨਤ ਕਰਨੀ ਪੈਂਦੀ ਹੈ। ਹੁਣ ਵੀ ਇਹ ਐਂ ਤਾਂ ਹੈ ਨਹੀਂ ਵੀ ਆਪਾਂ ਇੱਕ ਕਰ ਲਈ ਵੀ ਇੱਕ ਫਿਲਮ ਚੱਲ ਗਈ ਤਾਂ ਉਦੋਂ ਬਾਅਦ ਆਪਾਂ ਵੀ ਬਹਿ ਜਾਈਏ। ਇਹ ਰੋਜ਼ ਖੂਹ ਪੱਟਣ ਵਾਲਾ ਕੰਮ ਹੀ ਹੈ, ਤੁਹਾਨੂੰ ਕੋਸ਼ਿਸ਼ ਕਰਦੇ ਰਹਿਣਾ ਪੈਂਦਾ। ਔਰ ਅਰਦਾਸ ਦਾ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਮਹੱਤਵ, ਬਹੁਤ ਮਹੱਤਵ ਹੈ, ਬਹੁਤ। ਕਿਉਂਕਿ ਜੇ ਅਸੀਂ ਮੰਨੀਏ ਇਹ ਗੱਲ ਵੀ ਸਾਨੂੰ ਅਸਲ 'ਚ ਸਮਝ ਇਹ ਨਹੀਂ ਸੀਗੀ, ਅਸੀਂ ਆਪਦੇ ਲਈ ਮੰਗਦੇ ਰਹਿੰਦੇ ਸੀ ਵੀ ਅਸਲ 'ਚ ਵੀ ਨਾਲੇ ਉਹ ਸਾਡੀ ਬਾਣੀ 'ਚ ਵੀ ਲਿਖਿਆ ਹੋਇਆ ਵੀ ਸਰਬੱਤ ਦੇ ਭਲੇ ਦੀ, ਹੈ ਨਾ, ਵੀ ਸਰਬੱਤ ਸਾਰਿਆਂ ਲਈ ਮੰਗਣਾ ਅਸਲ 'ਚ।
ਹੂੰ।
ਇਹ ਗੱਲ ਦੀ ਸਮਝ ਹੈ ਨਹੀਂ ਸੀ, ਕਿਤੇ ਨਾ ਕਿਤੇ ਆਪਦੇ ਲਈ ਅਰਦਾਸ ਕਰਦੇ ਰਹਿੰਦੇ ਸੀਗੇ।
ਜੀ। ਸਰ, ਹੁਣੇ ਤੁਸੀਂ ਬੰਬੇ ਵੀ ਗਏ ਸੀਗੇ, ਇੱਕ ਵਾਰ ਤੁਸੀਂ ਪਹਿਲਾਂ ਬੰਬੇ ਗਏ ਸੀਗੇ, ਹੈ ਨਾ, ਤਾਂ ਹੁਣ ਬੰਬੇ ਗਏ ਤਾਂ ਕੀ ਫਰਕ ਮਹਿਸੂਸ ਕੀਤਾ?
ਜੀ। ਹਾਂਜੀ ਹਾਂਜੀ, ਹਾਂ, ਬਹੁਤ ਫਰਕ ਸੀਗਾ। ਜਿਹੜੇ ਸਿਨੇਮੇ 'ਚ ਉੱਥੇ ਇਨਫਿਨਿਟੀ 'ਚ ਬਹਿ ਕੇ ਅਸੀਂ ਫਿਲਮਾਂ ਦੇਖਦੇ ਸੀ, ਉੱਥੇ ਫਿਲਮ ਦਾ ਟ੍ਰੇਲਰ ਲਾਂਚ ਹੋਇਆ ਔਰ ਮੈਂ ਬੈਠਾ ਉੱਥੇ ਔਰ ਮੀਡੀਆ ਬੰਬੇ ਵਾਲਾ ਬੈਠਾ ਸਾਰਾ, ਅਤੇ ਵੀ ਉੱਥੇ ਗੱਲ ਕਰ ਰਹੇ ਹਾਂ।
ਹੂੰ।
ਔਰ ਜਿਹੜੇ ਵੀ ਜਿਵੇਂ ਉੱਥੇ ਕੁਮਾਰ ਮੰਗਲ ਜੀ ਸੀਗੇ, ਉਹ ਓਮਕਾਰਾ ਪ੍ਰੋਡਿਊਸ ਕੀਤੀ ਹੈ, ਅਤੇ ਆਪਣੇ ਰੋਹਿਤ ਸ਼ੈਟੀ ਭਾਜੀ ਸੀਗੇ, ਅਤੇ ਜੀਓ ਦੇ ਜੋਤੀ ਮੈਡਮ ਸੀਗੇ, ਵੀ ਜਿਹੜੇ ਬੰਦੇ ਸਾਰੇ ਜਿਨ੍ਹਾਂ ਨੂੰ ਜਿਹੜੇ ਆਪਾਂ ਨੂੰ ਘੈਂਟ ਲੱਗਦੇ, ਉਹ ਬੰਦੇ ਸੀਗੇ ਸਾਰੇ ਉੱਥੇ।
ਹੂੰ। ਜੀ। ਹੂੰ।
ਅਤੇ ਉੱਥੇ ਚੰਗਾ ਲੱਗਦਾ ਸੀਗਾ ਵੀ ਬੈਠੇ ਆ ਯਾਰ, ਉੱਥੇ ਹੀ ਚੱਲ ਰਿਹਾ, ਉਹ ਅਲੱਗ ਹੀ ਸਵਾਦ ਸੀਗਾ।
ਹੂੰ। ਤੇ
ਔਰ ਉਹ ਉੱਥੇ ਇੱਕ ਵੈਨ ਉਹ ਰੈਡੀ ਕੀਤੀ ਹੋਈ ਸੀ, ਉਹਦੇ 'ਚ ਗਏ ਸੀ ਅਸੀਂ ਸਾਰੇ।
ਹਾਂਜੀ। ਹਾਂਜੀ।
ਔਰ ਮੈਂ ਵੈਸੇ ਵੀ ਉੱਥੇ ਵੀ ਗੱਲ ਕੀਤੀ ਸੀ ਵੀ ਇੱਕ ਹਿੰਦੀ ਫਿਲਮ ਦਾ ਇੱਕ ਦਾ ਸੀ, ਅਗਨੀਪਥ ਦਾ ਸੀ ਉਹ,
ਹਾਂਜੀ।
ਆਪਣਾ ਪ੍ਰੀਮੀਅਰ ਸ਼ੋਅ ਸੀ, ਉਹਦੇ 'ਤੇ ਸਾਰੇ ਜਣੇ ਬੱਸ 'ਚ ਬਹਿ ਕੇ ਗਏ ਸੀ, ਹੈ ਨਾ।
ਜੀ। ਹਾਂ। ਜੀ, ਜੀ।
ਅਤੇ ਉਹ ਫਿਰ ਉਹ ਚੰਗਾ ਲੱਗਦਾ ਸੀ ਉਹ ਵੀ ਜਿੱਥੇ ਆਪਾਂ ਸੋਚਦੇ ਹੋਈ ਵੀ ਯਾਰ ਇੱਥੇ ਫਿਲਮ ਦੇਖਣ ਜਾਈਏ, ਔਰ ਉਹ ਵੀ ਬੰਬੇ।
ਹੂੰ, ਜੀ।
ਹਾਂ,
ਜਿਹਨੂੰ ਸੁਪਨਿਆਂ ਦੀ ਦੁਨੀਆ ਕਹਿੰਦੇ ਆ, ਹਨਾ?
ਬਿਲਕੁਲ ਦੁਨੀਆ ਕਹਿੰਦੇ ਆ, ਬਿਲਕੁਲ ਬਿਲਕੁਲ ਬਿਲਕੁਲ।
ਜੀ। ਅੱਛਾ ਸਰ, ਤੁਹਾਡੀ ਨਾ ਇੱਕ ਵੀਡੀਓ ਵਾਇਰਲ ਹੋਈ ਉਸ ਦੌਰਾਨ ਦੀ ਕਿ ਸ਼ੈਟੀ ਸਰ ਤੁਹਾਡੇ ਕੋਲ, ਹਾਂ, ਮੈਂ ਵੀ ਜਾਣਨਾ ਚਾਹੁੰਦੀ ਕਿ ਕੀ ਕਿਹਾ ਸੀ।
ਰੋਹਿਤ ਸ਼ੈਟੀ ਨੇ ਕੀ ਕਿਹਾ ਸੀ? ਕੁਛ ਨਹੀਂ, ਉਹਨੇ ਤਾਂ ਹੀ ਕਿਹਾ ਸੀ ਵੀ ਹੋਰ ਠੀਕ ਹੈ।
ਬਸ, ਤੇ ਫਿਰ ਸਾਰਾ ਮੀਡੀਆ ਹੱਸਣ ਲੱਗ ਪਿਆ।
ਹਾਂ, ਆ ਹੁਣ ਉਹ ਮੈਂ ਇਸ ਗੱਲ 'ਤੇ ਜਿਵੇਂ ਮੈਂ ਕੀ ਕਹਿੰਦਾ ਹੁੰਦਾ ਵੀ ਕਿਵੇਂ ਆ, ਚਾਹ ਹੀ ਪਿਆ ਦੇ, ਅਤੇ ਇਹ 'ਚ ਹਾਸੇ ਵਾਲੀ ਗੱਲ ਤਾਂ ਹੈ ਨਹੀਂ ਕੋਈ, ਪਰ ਸਾਰੇ ਹੱਸਦੇ ਆ, ਰੌਲਾ ਪਾਉਂਦੇ, ਹੂਟਿੰਗ ਕਰਦੇ ਆ।
ਹੂੰ। ਹਾਂ। ਜੀ। ਅੱਛਾ, ਜਿਵੇਂ ਰੋਹਿਤ ਸ਼ੈਟੀ ਸਰ ਨਾਲ ਮਿਲੇ ਤਾਂ ਤੁਸੀਂ ਫਿਲਮਾਂ ਦੇ ਵਿੱਚ ਵਧੀਆ ਉਹ ਤੇ ਕਰਦੇ ਹੀ ਹੋ, ਹੈ ਨਾ, ਐਕਸ਼ਨ ਵੀ ਅਸੀਂ ਤੁਹਾਨੂੰ ਕਰਦੇ ਵੇਖ ਲਿਆ, ਤਾਂ ਹੈ ਅੱਗੇ ਚੱਲ ਕੇ ਕਿ ਬੰਬੇ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਫਿਲਮ ਹਿੰਦੀ ਇੰਡਸਟਰੀ ਦੇ ਵਿੱਚ ਤੁਸੀਂ ਵੀ ਕਰੋ?
ਨਹੀਂ, ਹਜੇ ਕੁਛ ਨਹੀਂ ਉੱਦਾਂ ਦਾ, ਹਜੇ ਇੱਥੇ ਪੰਜਾਬੀ ਕਰਦਾ ਪਿਆ ਮੈਂ। ਇੱਕ ਸੋਨੀ ਲਿਵ ਦੀ ਮੈਂ ਵੈਬ ਸੀਰੀਜ਼ ਕੀਤੀ, ਉਹਦਾ ਪਾਰਟ 2 ਆਊਗਾ ਹੁਣ, ਸੀਜ਼ਨ 2, ਚਮਕ।
ਹਾਂਜੀ, ਹਾਂਜੀ। ਜੀ।
ਅਤੇ ਬਾਕੀ ਉਹ ਮੁਕੇਸ਼ ਛਾਬੜਾ ਬਾਈ ਆ, ਉਹਦੇ ਨਾਲ ਮੇਰਾ ਵਧੀਆ ਪਿਆਰ ਹੈ, ਉਹ ਉੱਥੋਂ ਮੈਨੂੰ ਆਉਂਦੀਆਂ ਰਹਿੰਦੀਆਂ ਕਾਲਾਂ।
ਹੂੰ।
ਅਤੇ ਦੇਖੋ, ਜਦੋਂ ਬੰਦਾ ਫਿਲਮਾਂ 'ਚ ਆਉਂਦਾ ਵੀ ਆ ਕਰਦਾ, ਤਾਂ ਟਾਰਗੇਟ ਤਾਂ ਉਹੀ ਹੁੰਦਾ ਵੀ ਯਾਰ bollywood 'ਤੇ ਵੀ ਹਿੰਦੀ ਫਿਲਮਾਂ ਦੇਖ ਕੇ ਹੀ ਇਹ ਚਾਅ ਜਾਗੇ ਹੋਏ ਆ।
ਜੀ।
ਅਤੇ ਪੰਜਾਬੀ ਹੈ, ਇੱਥੋਂ ਪੰਜਾਬ ਦੇ ਆ ਔਰ ਪੰਜਾਬੀ ਫਿਲਮਾਂ 'ਚ ਸ਼ੁਰੂ ਹੋਏ ਆ, ਪੰਜਾਬੀ ਫਿਲਮਾਂ ਤਾਂ ਕਰਨੀਆਂ ਹੀ ਕਰਨੀਆਂ ਇੱਧਰ ਤਾਂ ਉਹ ਆ।
ਹੂੰ।
ਪਰ ਮਨ 'ਚ ਕਦੇ ਕਦੇ ਐਂ ਵੀ ਹੁੰਦੇ ਹੁੰਦੇ ਵੀ ਯਾਰ ਉੱਧਰ ਵੀ ਮਾਹੌਲ ਬਣੇ। ਕੋਈ ਨਹੀਂ, ਲੱਗੇ ਹੋਏ ਆ, ਮਿਹਨਤ ਲੱਗੇ ਹੋਏ ਆ, ਬਸ ਉੱਧਰ ਵੀ ਹੋ ਜਾਣਾ ਕਿਤੇ ਨਾ ਕਿਤੇ।
ਜੀ। ਸੋ ਅਗਰ ਅਸੀਂ ਗਿੱਪੀ ਸਰ ਦੀ ਗੱਲ ਕਰੀਏ ਤਾਂ ਗਿੱਪੀ ਸਰ ਨੇ ਇਸ ਫਿਲਮ ਨੂੰ ਡਾਇਰੈਕਟ ਵੀ ਕੀਤਾ, ਰਾਈਟਰ ਵੀ ਨੇ, ਤਾਂ ਐਕਟ ਵੀ ਕਰ ਰਹੇ ਨੇ, ਤਾਂ ਉਹਨਾਂ ਤੋਂ ਕੀ ਇੰਸਪੀਰੇਸ਼ਨ ਲੈਂਦੇ ਹੋ ਤੁਸੀਂ?
ਦੇਖੋ ਗਿੱਪੀ ਬਾਈ ਤਾਂ ਨਾ ਅਸੀਂ ਗੱਲ ਕਰਦੇ ਹੁੰਦੇ ਹਾਂ, ਬਾਈ ਬਾਹਲਾ ਚਿਰ ਨਹੀਂ ਸੌਂਦੇ, ਬਾਈ ਸੌਂਦੇ 2-3 ਘੰਟੇ।
ਹਾਂਜੀ।
ਅਸੀਂ ਕਹਿੰਦੇ ਨੇ ਬਾਈ ਆਪ ਵੀ 2-3 ਘੰਟੇ ਸੌਂਦੇ ਆ ਅਤੇ ਦੂਜਿਆਂ ਨੂੰ ਵੀ 2-3 ਘੰਟੇ ਸੌਣ ਦਿੰਦੇ ਆ। ਵੀ ਉਹ ਵਾਹਿਗੁਰੂ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ, ਸਿਹਤਯਾਬੀ ਰਵੇ, ਇੱਦਾਂ ਹੀ ਬਾਈ ਬੁਲੰਦੀਆਂ ਛੂੰਹਦੇ ਰਹਿਣ। ਅਤੇ ਉਹਦੇ ਨਾਲ ਇਹ ਆ ਵੀ ਬਾਈ ਨਾ ਦੂਜਿਆਂ ਲਈ ਵੀ ਕਰਦਾ।
ਹੂੰ।
ਇੰਨੀ ਟੀਮ ਹੈ, ਸਾਰੇ ਜਾਣੇ ਅਸੀਂ ਸਾਰੇ ਨਵੇਂ ਮੁੰਡੇ, ਨਵੇਂ ਹੁਣ ਡਾਇਰੈਕਟਰਾਂ ਨੂੰ ਵੀ ਇੱਥੇ ਬੁਲਾਉਂਦੇ ਆ, ਕਹਾਣੀਆਂ ਸੁਣਦੇ ਆ ਵੀ ਆ ਜਾਓ ਯਾਰ ਕੋਈ ਗੱਲ ਨਹੀਂ। ਵੀ ਹਰਦੀਪ ਵੀਰੇ ਵਰਗਿਆਂ ਨੂੰ ਕਿਹਾ ਵੀ ਬਈ ਕੋਈ ਵੀ ਕਹਾਣੀ ਕਿਸੇ ਕੋਲ ਹੈਗੀ ਸੁਣੋ, ਠੀਕ ਵਧੀਆ, ਵੀ ਨਵੇਂ ਆਉਣ, ਹੋਰ ਵਧੇ ਮਾਹੌਲ ਅੱਗੇ ਹੋਵੇ, ਜਿਵੇਂ ਸਾਡੇ ਵਰਗੇ ਆਏ।
ਜੀ।
ਅਤੇ ਉੱਦਾਂ ਦਾ ਮਾਹੌਲ ਆ ਬਾਈ ਦਾ ਵੀ ਐਨਰਜੀ ਬਹੁਤ ਰਹਿੰਦੀ ਹੈ, ਪੋਜ਼ੀਟਿਵ ਮਾਹੌਲ ਰਹਿੰਦਾ, ਕਿਸੇ ਦੀ ਨਿੰਦਿਆ ਨਹੀਂ, ਕਿਸੇ ਦੀ ਚੁਗਲੀ ਨਹੀਂ,
ਹਾਂ। ਹੂੰ।
ਕੰਮ ਦੀਆਂ ਹੀ ਗੱਲਾਂ ਹੋਣੀਆਂ, ਫਿਲਮਾਂ ਦੀਆਂ ਹੀ ਗੱਲਾਂ ਹੋਣੀਆਂ। ਪ੍ਰਿੰਸਿਆ ਦੇਖ ਲਈ ਫਿਲਮ? ਨਹੀਂ ਬਈ, ਉਹ ਜਾ ਯਾਰ ਦੇਖ, ਹੈ ਨਾ। ਉਹ ਜਿਹੜਾ ਵੀ ਬਹੁਤ ਚੀਜ਼ਾਂ ਜਿਹੜੀਆਂ ਕਈ ਵਾਰੀ ਬਾਈ ਨੂੰ ਹੁਣ ਐਂ ਕਰਕੇ ਵੀ ਉਹਨਾਂ ਨੇ ਤਾਂ ਵੀ ਆ ਗਈ ਨਾਲ ਦੀ ਨਾਲ ਦੇਖ ਲੈਣੀ ਉਹ, ਮੇਰੇ ਵਰਗਾ ਹਜੇ ਸਲਾਹ ਕਰਦਾ ਰਹਿ ਜਾਂਦਾ ਅਤੇ ਵੀ ਉਹ ਦੇਖੀ ਨਹੀਂ ਜਾ ਯਾਰ।
ਹੂੰ।
ਹੁਣ ਇਸ ਕਰਕੇ ਵੀ ਧਿਆਨ ਰੱਖੀਦਾ ਵੀ ਬਾਈ ਕੋਲੇ ਬੈਠਾਂਗੇ, ਉਹਨੇ ਕਹਿਣਾ ਦੇਖੀ ਕਿ ਨਹੀਂ, ਵੀ ਇਸ ਲਈ ਦੇਖ ਲਈਏ ਪਹਿਲਾਂ।
ਅੱਛਾ, ਤੇ ਹੁਣ ਮਤਲਬ ਡਿਊਟੀ ਲੱਗੀ ਹੋਈ ਹੈ ਇੱਕ।
ਹਾਂ, ਅਸਲ 'ਚ ਇਹ ਹੈ ਨਾ, ਫਿਰ ਉਹ 'ਤੇ ਡਿਸਕਸ਼ਨ ਹੁੰਦੀ, ਉਹ ਕਿੱਡੀ ਵਧੀਆ ਚੀਜ਼ ਹੋਈ ਆ, ਉਹ ਐਂ ਹੋਇਆ, ਉਹ ਆਹ ਰੋਂਗ ਹੋਈ ਆ, ਰਾਈਟ ਹੋਈ, ਉਹ ਜਿਹੜੀ ਡਿਸਕਸ਼ਨ ਹੁੰਦੀ ਆ ਫਿਰ ਉਹਦੇ 'ਚੋਂ ਹੀ ਚੀਜ਼ਾਂ ਨਿਕਲ ਕੇ ਆਉਂਦੀਆਂ।
ਹਾਂ। ਹੂੰ। ਹੂੰ। ਜੀ।
ਹੂੰ
ਸੋ ਸਰ, ਜੇ ਅਸੀਂ ਗੱਲ ਕਰੀਏ ਹੁਣ, ਜਿਵੇਂ ਤੁਸੀਂ ਕਹਿ ਲਓ ਕਿ ਵੱਖੋ ਵੱਖਰੇ ਕਰੈਕਟਰ ਕਰ ਰਹੇ ਹੋ, ਐਕਸ਼ਨ ਵੀ ਕੀਤਾ, ਕਾਮੇਡੀ ਵੀ ਕੀਤਾ, ਹੈ ਨਾ? ਸੋ ਤੁਸੀਂ ਇਸ ਚੀਜ਼ ਨੂੰ ਇਹ ਮੰਨਦੇ ਹੋ, ਕਿਉਂਕਿ ਸਾਡੀ ਪੰਜਾਬੀ ਇੰਡਸਟਰੀ ਵਿੱਚ ਨਾ ਬਹੁਤ ਸਾਰੇ ਲੋਕਾਂ ਦੀ ਇਹ ਸ਼ਿਕਾਇਤ ਹੁੰਦੀ ਹੈ ਕਿ ਸਾਨੂੰ ਇੱਕੋ ਜਿੱਕੇ ਕਰੈਕਟਰ ਮਿਲਦੇ ਨੇ, ਸੋ ਇਹ ਚੀਜ਼ ਨੂੰ ਤੁਸੀਂ ਕਿਸ ਤਰ੍ਹਾਂ ਲੈਂਦੇ ਹੋ ਕਿ ਤੁਹਾਡੀ ਝੋਲੀ ਹਰ ਵਾਰ ਇੱਕ ਨਵਾਂ ਕਰੈਕਟਰ ਆਉਂਦਾ ਹੈ?
ਹੂੰ ਨਹੀਂ, ਅਸਲ 'ਚ ਹੁੰਦਾ ਤਾਂ ਹੀ ਹੈ ਵੀ ਉਹ ਉੱਦਾਂ ਦੇ ਹੀ ਕਰੈਕਟਰ ਆਉਂਦੇ ਆ ਅਤੇ ਕੁਦਰਤੀ ਮੈਨੂੰ ਤਾਂ ਐਂ ਲੱਗਦਾ ਹੁੰਦਾ ਵੀ ਕਿਤੇ ਚੰਗੇ ਕੋਈ ਪੁੰਨ ਕੀਤਾ ਹੋਇਆ ਵੀ ਗਿੱਪੀ ਬਾਈ ਮਿਲ ਗਏ। ਉਹ ਐਕਸਪੈਰੀਮੈਂਟ ਕਰਦੇ ਰਹਿੰਦੇ ਆ, ਰਿਸਕ ਲੈਂਦੇ ਰਹਿੰਦੇ ਆ, ਹੈ ਨਾ।
ਹੂੰ।
ਅਤੇ ਕਈ ਵਾਰੀ ਕੋਈ ਰਾਈਟ ਹੋ ਜਾਂਦਾ, ਕੋਈ ਨਹੀਂ। ਜਿਵੇਂ ਪੋਸਤੀ ਸੀ, ਪੋਸਤੀ ਨਹੀਂ ਲੋਕ ਵੀ ਸੀਗਾ ਤਾਂ ਮੈਂ ਹੀ ਉਹ 'ਚ, ਉਹ ਉਦੋਂ ਕਰੋਨਾ ਵੀ ਸੀ, ਅੱਗਾ ਪਿੱਛਾ ਹੋ ਗਿਆ, ਪੋਸਤੀ ਦਾ ਉਹ ਮਾਹੌਲ ਨਹੀਂ ਬਣ ਸਕਿਆ।
ਹਾਂਜੀ। ਜੀ। ਹੂੰ। ਜੀ।
ਪਰ ਸਾਨੂੰ ਵੀ ਜੇ ਮੈਂ ਕਹਾਂ ਵੀ ਮੈਂ ਪੰਮਾ ਨਹੀਂ ਕਰੂੰਗਾ ਕੱਲ੍ਹ ਨੂੰ, ਤਾਂ ਫੇਰ ਨਹੀਂ ਸਵਾਦ ਆਉਣਾ, ਕਿਉਂਕਿ ਜਿਹੜੀ ਚੀਜ਼ ਨੇ ਤੁਹਾਨੂੰ ਖੜ੍ਹਾ ਕੀਤਾ ਉਹ ਕਰਦੇ ਰਹਿਣਾ ਚਾਹੀਦਾ।
ਹੂੰ। ਹੂੰ।
ਵੀ ਇਹਦੇ 'ਚ ਵੀ ਕੋਈ ਨਹੀਂ, ਉਹਦੇ 'ਚ ਹੀ ਆਈਟਮਾਂ ਅੱਡ ਅੱਡ ਕਰਕੇ ਦੇਈ ਜਾਓ, ਉੱਦਾਂ ਦਾ ਮਾਹੌਲ ਕਰੀ ਜਾਓ। ਵੀ ਜਿਹੜਾ ਪੰਮੇ ਵਾਲਾ ਸਟਾਈਲ ਹੈ ਉਹ ਵੀ ਜ਼ਿਆਦਾ ਮਜ਼ਾ, ਜ਼ਿਆਦਾ ਪਸੰਦ ਉਹਦੇ 'ਚ ਹੀ ਕੀਤਾ ਜਾਂਦਾ।
ਜੀ। ਐਂਡ ਇਹ ਵੀ ਚੀਜ਼ ਹੈ ਕਿ ਬਹੁਤੇ ਲੋਕਾਂ ਨੂੰ ਤੁਹਾਡਾ ਜਿਵੇਂ ਨਾਮ ਨਹੀਂ ਪਤਾ ਤਾਂ ਉਹ ਪੰਮਾ ਹੀ ਕਹਿੰਦੇ ਆ। ਜਿਵੇਂ ਅਸੀਂ ਵੀ ਅਗਰ ਤੁਹਾਡੀ ਇੰਟਰਵਿਊ ਕਰੀਏ ਤਾਂ ਕੋਈ ਕਹਿੰਦਾ, ਅੱਛਾ ਤੂੰ ਪੰਮੇ ਦੀ ਇੰਟਰਵਿਊ ਕੀਤੀ ਹੈ, ਸਾਨੂੰ ਵੀ ਇਹੀ ਪੁੱਛਦੇ ਨੇ।
ਪੰਮਾ ਹੀ ਕਹਿੰਦੇ। ਹਾਂ ਹਾਂ ਹਾਂ, ਬਸ ਉਹ ਲੱਗੇ ਹੋਏ ਆ, ਪਰ ਅਰਦਾਸ ਦੇ ਵਿੱਚ ਕਿਤੇ ਨਾ ਕਿਤੇ ਤੁਹਾਨੂੰ ਸਾਧੂ ਵੀ ਮਿਲੂਗਾ।
ਜੀ।
ਹਾਂ, 13 ਸਤੰਬਰ ਨੂੰ ਆ ਰਹੀ ਹੈ ਜੀ ਫਿਲਮ ਅਰਦਾਸ ਸਰਬੱਤ ਦੇ ਭਲੇ ਦੀ, ਤੇ ਤੁਸੀਂ ਸਾਰਿਆਂ ਨੇ ਦੇਖਣ ਜਾਣਾ ਤੇ ਦੇਖ ਕੇ ਦੱਸਿਓ ਫਿਰ ਸਾਧੂ ਦਾ ਰੋਲ ਕਿਹੋ ਜਿਹਾ।
Thank you so much sir. ਤੇ ਹੁਣ ਤੁਹਾਡੇ ਤੋਂ ਇਜਾਜ਼ਤ ਲੈਂਦੇ ਹਾਂ ਤੇ ਜੀ ਤੁਹਾਡੇ ਤੋਂ ਵੀ ਇਜਾਜ਼ਤ ਲੈਂਦੇ ਹਾਂ। ਉਮੀਦ ਕਰਦੇ ਹਾਂ ਗੱਲਬਾਤ ਦਾ ਸਿਲਸਿਲਾ ਚੰਗਾ ਲੱਗਾ ਹੋਵੇਗਾ ਤੇ 13 ਸਤੰਬਰ ਨੂੰ ਫਿਲਮ ਆ ਰਹੀ ਹੈ ਤੁਹਾਡੇ ਨਜ਼ਦੀਕੀ ਸਿਨੇਮਾ ਘਰਾਂ ਦੇ ਵਿੱਚ, ਜ਼ਰੂਰ ਦੇਖਣ ਜਾਇਓ। ਤੇ ਹੁਣ ਹੋਰ ਅਪਡੇਟ ਦੇ ਲਈ ਬਣੇ ਰਹੋ Gabruu ਟੀਵੀ ਦੇ ਨਾਲ। ਸਤਿ ਸ਼੍ਰੀ ਅਕਾਲ।